ਪਿਆਰੇ ਦਰਸ਼ਕੋ, ਮੈਂ ਤੁਹਾਡਾ ਆਪਣਾ vinod faqira, YouTube channel vinod faqira ਦੇ ਉੱਤੇ ਅੱਜ ਦਾ ਜੋ ਮੁੱਖ ਵਿਸ਼ਾ ਹੈ ਚਾਇਨਾ ਡੋਰ, ਉਸ ਦੇ ਸੰਬੰਧ ਵਿੱਚ ਇੱਕ ਲੇਖ ਲੈ ਕੇ ਆਪ ਜੀ ਸਨਮੁਖ ਪੇਸ਼ ਹੋਇਆ ਹਾਂ ਜੀ। ਰੁੱਤਾਂ ਦਾ ਤਿਉਹਾਰ ਬਸੰਤ ਪੰਚਮੀ ਬਹੁਤ ਹੀ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ। ਬਸੰਤ ਰੁੱਤ ਦੇ ਨਾਲ ਹੀ ਸਿਆਲ ਰੁੱਤ ਦਾ ਖਾਤਮਾ ਸਮਝਿਆ ਜਾਂਦਾ ਹੈ ਅਤੇ ਜਿਵੇਂ ਕਿ ਇੱਕ ਪੁਰਾਣੀ ਪ੍ਰਸਿੱਧ ਗੱਲ ਹੈ, ਅਸੀਂ ਸੁਣਦੇ ਆ ਰਹੇ ਹਾਂ, ਆਈ ਬਸੰਤ ਤੇ ਪਾਲਾ ਉਡੰਤ। ਰੁੱਖਾਂ 'ਤੇ ਵੀ ਬਹਾਰਾਂ ਮੌਲਦੀਆਂ ਹਨ ਅਤੇ ਨਵੀਆਂ ਕਰੁੰਬਲਾਂ ਫੁੱਟਦੀਆਂ ਹਨ, ਜਿਸ ਨਾਲ ਵਾਤਾਵਰਨ ਹੋਰ ਵੀ ਸੁਹਾਵਣਾ ਹੋ ਜਾਂਦਾ ਹੈ ਅਤੇ ਗੁਰੂ ਘਰਾਂ ਵਿੱਚ ਬਸੰਤ ਰਾਗ ਦਾ ਗਾਇਨ ਕੀਤਾ ਜਾਂਦਾ ਹੈ, ਜੋ ਸਾਨੂੰ ਵਾਰ-ਵਾਰ ਸਿਮਰਨ, ਪਰਮਾਤਮਾ ਦਾ ਸਿਮਰਨ ਕਰਨ ਦਾ ਉਪਦੇਸ਼ ਦਿੰਦਾ ਹੈ। ਅਤੇ ਧਨੀ ਰਾਮ ਚਾਤ੍ਰਿਕ ਹੋਰੀ ਲਿਖਦੇ ਹਨ, ਕੁਦਰਤ ਨਿਕਲੀ ਹਾਰ ਸ਼ਿੰਗਾਰ ਕਰਕੇ, ਕੁਦਰਤ ਨਿਕਲੀ ਹਾਰ ਸ਼ਿੰਗਾਰ ਕਰਕੇ, ਨੱਢੀ ਬਾਹਰ ਸਿਆਲ ਤੋਂ ਆਉਂਦੀ ਏ, ਅਤਰ ਭਿੰਨੀਆਂ ਮਾਰ ਫੁੱਲ ਛਟੀਆਂ, ਮੁਰਦਾ ਰੂਹਾਂ ਨੂੰ ਮੁੜ ਕੇ ਜਿਵਾਉਂਦੀ ਏ, ਮੁਰਦਾ ਰੂਹਾਂ ਨੂੰ ਮੁੜ ਕੇ ਜਿਵਾਉਂਦੀ ਏ। ਅਤੇ ਇਸ ਤੋਂ ਇਲਾਵਾ ਹੋਰ ਵੀ ਕਵੀਆਂ ਅਤੇ ਵਿਦਵਾਨਾਂ ਨੇ ਇਸ ਮਹੀਨੇ ਬਾਰੇ ਆਪਣੇ ਆਪਣੇ ਲਹਿਜੇ ਵਿੱਚ ਵਡਿਆਈ ਕੀਤੀ ਹੈ। ਇਹਨਾਂ ਦਿਨਾਂ ਵਿੱਚ ਸਾਰੇ ਬੱਚੇ, ਨੌਜਵਾਨ, ਮੁਟਿਆਰਾਂ ਪਤੰਗ ਉਡਾ ਕੇ ਖੁਸ਼ੀ ਮਨਾਉਂਦੇ ਹਨ। ਵੈਸੇ ਤਾਂ ਪਤੰਗ ਉਡਾਉਣ ਦੀ ਸ਼ੁਰੂਆਤ ਲੋਹੜੀ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ, ਪਰੰਤੂ ਇਸ ਦਿਨ ਲੋਕਾਂ ਦੇ ਵਿੱਚ ਪਤੰਗ ਉਡਾਉਣ ਦਾ ਹੋਰ ਹੀ ਉਤਸ਼ਾਹ ਹੁੰਦਾ ਹੈ। ਇਹ ਖੇਡ ਮਨ ਨੂੰ ਬਹਿਲਾਉਣ ਵਾਲੀ ਹੁੰਦੀ ਸੀ, ਪਰ ਅੱਜ ਕੱਲ੍ਹ ਅਸੀਂ ਇਹ ਨਹੀਂ ਜਾਣਦੇ ਕਿ ਇੱਕ ਛੋਟੀ ਜਿਹੀ ਅਣਗਹਿਲੀ ਨਾਲ ਖੇਡੀ ਜਾ ਰਹੀ ਇਹ ਖੇਡ ਨਾਲ ਕਿੰਨੇ ਹੀ ਇਨਸਾਨਾਂ ਅਤੇ ਪੰਛੀਆਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਹਨ ਅਤੇ ਕਿੰਨੇ ਪੰਛੀਆਂ ਦੇ ਆਲ੍ਹਣੇ ਖਾਲੀ ਹੋ ਜਾਂਦੇ ਹਨ। ਜਿਵੇਂ ਕਿ ਪਲਾਸਟਿਕ ਦੀ ਡੋਰ, ਜਿਸ ਨੂੰ ਅਸੀਂ ਚਾਇਨਾ ਡੋਰ ਵੀ ਕਹਿੰਦੇ ਹਾਂ, ਜਿਸ ਨਾਲ ਪੰਛੀਆਂ ਤੋਂ ਇਲਾਵਾ ਇਨਸਾਨ ਵੀ ਜ਼ਖਮੀ ਹੋ ਰਹੇ ਹਨ। ਇਹ ਮਨੁੱਖੀ ਅਤੇ ਪੰਛੀਆਂ ਲਈ ਘਾਤਕ ਸਾਬਤ ਹੋ ਰਹੀ ਹੈ। ਪਤੰਗਬਾਜ਼ੀ ਭਾਰਤ ਦੀ ਸੱਭਿਆਚਾਰਕ ਖੇਡਾਂ ਵਿੱਚੋਂ ਇੱਕ ਹੈ, ਜੋ ਲੋਕਾਂ ਨੂੰ ਮਜ਼ੇਦਾਰ ਸਮਾਂ ਬਿਤਾਉਣ ਦਾ ਮੌਕਾ ਦਿੰਦੀ ਹੈ। ਪਰ ਅਜਿਹੀਆਂ ਡੋਰਾਂ ਦੀ ਵਰਤੋਂ, ਜਿਨ੍ਹਾਂ ਵਿੱਚ ਨਾਈਲਨ ਜਾਂ ਗਲਾਸ ਪਾਊਡਰ ਵਰਗੇ ਤੇਜ਼ ਪਦਾਰਥ ਮਿਲਾਏ ਜਾਂਦੇ ਹਨ, ਇਹ ਅੱਜ ਦੇ ਸਮੇਂ ਵਿੱਚ ਸਮਾਜ ਲਈ ਗੰਭੀਰ ਖਤਰਾ ਪੈਦਾ ਕਰ ਰਹੀ ਹੈ। ਚਾਇਨਾ ਡੋਰ ਦੀ ਕੀਮਤ ਭਾਵੇਂ ਸਸਤੀ ਹੋਣ ਕਰਕੇ ਲੋਕ ਇਸ ਨੂੰ ਵੱਡੀ ਗਿਣਤੀ ਵਿੱਚ ਖਰੀਦਦੇ ਹਨ, ਜੋ ਸਮਾਜ ਲਈ ਬਹੁਤ ਹੀ ਹਾਨੀਕਾਰਕ ਹੈ। ਇਹ ਇੱਕ ਸਭ ਤੋਂ ਬਹੁਤ ਹੀ ਖਤਰਨਾਕ ਚੀਜ਼ ਹੈ। ਇਹ ਡੋਰ ਖਾਲੀ ਖੇਡਾਂ ਨੂੰ ਮਜ਼ੇਦਾਰ ਹੀ ਨਹੀਂ, ਬਲਕਿ ਮਾਨਵ ਜੀਵਨ ਅਤੇ ਵਾਤਾਵਰਣ ਅਤੇ ਪਸ਼ੂ ਪੰਛੀਆਂ ਲਈ ਵੀ ਮਹਾ ਨੁਕਸਾਨਕਾਰਕ ਸਾਬਤ ਹੋ ਰਹੀ ਹੈ।
ਚਾਇਨਾ ਡੋਰ ਨਾਲ ਹੋਣ ਵਾਲੇ ਨੁਕਸਾਨ, ਜਿਵੇਂ ਚੱਲਦੇ ਮੋਟਰਸਾਈਕਲ ਸਵਾਰ ਅਤੇ ਪੈਦਲ ਯਾਤਰੀਆਂ ਦੇ ਗਲੇ, ਨੱਕ, ਮੂੰਹ ਅਤੇ ਹੋਰ ਸਰੀਰ ਦੇ ਕਈ ਅੰਗ ਕੱਟਣ ਦੀਆਂ ਘਟਨਾਵਾਂ ਅਸੀਂ ਦਿਨ ਪ੍ਰਤੀ ਦਿਨ ਸੁਣਦੇ ਆ ਰਹੇ ਹਾਂ। ਇਸ ਡੋਰ ਦੀ ਤੇਜ਼ ਧਾਰ ਕਾਰਨ ਬਹੁਤ ਸਾਰੀਆਂ ਮੌਤਾਂ ਵੀ ਹੋ ਚੁੱਕੀਆਂ ਹਨ। ਇਹ ਡੋਰ ਜਿੱਥੇ ਤਿੱਥੇ ਫਸ ਜਾਂਦੀ ਹੈ ਅਤੇ ਪੰਛੀਆਂ ਦੇ ਖੰਭਾਂ ਵਿੱਚ ਫਸ ਕੇ ਉਹਨਾਂ ਦੀ ਮੌਤ ਦਾ ਕਾਰਨ ਵੀ ਬਣਦੀ ਹੈ ਅਤੇ ਕਈ ਪੰਛੀਆਂ ਨੂੰ ਇਹ ਡੋਰ ਤੜਫਦੀ ਮੌਤ ਦਾ ਜੀਵਨ ਚੱਕਰ ਵਿੱਚ ਪਾ ਕੇ ਤਬਾਹ ਕਰ ਦਿੰਦੀ ਹੈ। ਇਸ ਲਈ ਸਾਨੂੰ ਇਸ ਡੋਰ ਦੀ ਵਰਤੋਂ 'ਤੇ ਵੀ ਕੰਟਰੋਲ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਚਾਇਨਾ ਡੋਰ ਵਾਤਾਵਰਨ 'ਤੇ ਵੀ ਬਹੁਤ ਮਾੜਾ ਪ੍ਰਭਾਵ ਪਾਉਂਦੀ ਹੈ, ਜਿਵੇਂ ਕਿ ਪਲਾਸਟਿਕ ਅਤੇ ਨਾਈਲਨ ਵਰਗੇ ਪਦਾਰਥਾਂ ਨਾਲ ਬਣੀ ਹੋਣ ਕਰਕੇ ਜ਼ਮੀਨ ਅਤੇ ਪਾਣੀ ਵਿੱਚ ਮਿਲ ਕੇ ਪ੍ਰਦੂਸ਼ਣ ਪੈਦਾ ਕਰਦੀ ਹੈ। ਇਹ ਡੋਰ ਆਸਾਨੀ ਨਾਲ ਖਤਮ ਨਹੀਂ ਹੁੰਦੀ, ਜਿਸ ਨਾਲ ਵਾਤਾਵਰਨ ਨੂੰ ਲੰਮੇ ਸਮੇਂ ਤੱਕ ਨੁਕਸਾਨ ਪਹੁੰਚਦਾ ਹੈ, ਜਿਸ ਨਾਲ ਮਿੱਟੀ ਦੀ ਉਪਜਾਊ ਸ਼ਕਤੀ ਵੀ ਕਾਫੀ ਘੱਟ ਜਾਂਦੀ ਹੈ। ਜਦੋਂ ਕਦੇ ਇਹ ਡੋਰ ਬਿਜਲੀ ਦੀਆਂ ਤਾਰਾਂ ਵਿੱਚ ਫਸ ਜਾਂਦੀ ਹੈ, ਜਿਸ ਨਾਲ ਬਿਜਲੀ ਦੀ ਸਪਲਾਈ ਤਾਂ ਰੁਕ ਹੀ ਜਾਂਦੀ ਹੈ ਅਤੇ ਘਰਾਂ ਵਿੱਚ ਇਸ ਨਾਲ ਅੱਗ ਲੱਗਣ ਕਰਕੇ ਜਾਨੀ ਅਤੇ ਮਾਲੀ ਨੁਕਸਾਨ ਦਾ ਖਤਰਾ ਵੀ ਵੱਧ ਜਾਂਦਾ ਹੈ। ਇਸ ਮਨੁੱਖੀ ਘਾਤਕ ਡੋਰ ਦੀ ਰੋਕਥਾਮ ਲਈ ਸਰਕਾਰ ਨੇ ਕਈ ਰਾਜਾਂ ਵਿੱਚ ਤਾਂ ਚਾਇਨਾ ਡੋਰ 'ਤੇ ਪਾਬੰਦੀ ਲਗਾਈ ਹੈ। ਇਸ ਦੇ ਉਤਪਾਦਨ ਅਤੇ ਵਿਕਰੀ ਅਤੇ ਖਰੀਦ ਨੂੰ ਰੋਕਣ ਲਈ ਸਰਕਾਰ ਨੂੰ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ। ਲੋਕਾਂ ਵਿੱਚ ਜਾਗਰੂਕਤਾ ਫੈਲਾਉਣ ਲਈ ਸਿੱਖਿਆ ਸੰਸਥਾਵਾਂ, ਸਮਾਜਿਕ ਗਰੁੱਪਾਂ ਅਤੇ ਮੀਡੀਆ ਦਾ ਸਹਾਰਾ ਲਿਆ ਜਾ ਸਕਦਾ ਹੈ, ਜਿਸ ਨਾਲ ਚਾਇਨਾ ਡੋਰ ਦੇ ਨੁਕਸਾਨਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਇਸ ਲਈ ਸਾਨੂੰ ਇਸ ਡੋਰ ਦੇ ਵਿਕਲਪ ਦਾ ਪ੍ਰਚਾਰ ਕਰਨ ਦੀ ਬਹੁਤ ਹੀ ਜ਼ਰੂਰਤ ਹੈ, ਜਿਵੇਂ ਕਿ ਪਾਰੰਪਰਿਕ ਕਪਾਹ ਦੀ ਡੋਰ ਜਾਂ ਜੈਵਿਕ ਸਾਧਨਾਂ ਨਾਲ ਬਣੀਆਂ ਡੋਰਾਂ ਨੂੰ ਵਧਾਵਾ ਦੇਣਾ ਚਾਹੀਦਾ ਹੈ, ਜੋ ਸੁਰੱਖਿਆ ਮਿੱਤਰ ਹੁੰਦੀ ਹੈ। ਜਿਹੜੇ ਵਿਕਰੇਤਾ ਜਾਂ ਖਰੀਦਦਾਰ ਚਾਇਨਾ ਡੋਰ ਦੀ ਵਰਤੋਂ ਕਰਦੇ ਹਨ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਕਿਉਂ ਜੋ ਚਾਇਨਾ ਡੋਰ ਬੱਚਿਆਂ ਨੂੰ ਮਾਪਿਆਂ ਵੱਲੋਂ ਲੈ ਕੇ ਦੇਣਾ ਵੀ ਇੱਕ ਮਾਰੂ ਹਥਿਆਰ ਲੈ ਕੇ ਦੇਣ ਦੇ ਬਰਾਬਰ ਸਮਝਿਆ ਜਾਣਾ ਚਾਹੀਦਾ ਹੈ। ਜਿਸ ਤਰ੍ਹਾਂ 2-3 ਦਹਾਕੇ ਪਹਿਲਾਂ ਬੱਚੇ ਕੱਚ ਨੂੰ ਕੁੱਟ ਕੇ ਉਸ ਨੂੰ ਮਾਝੇ ਵਿੱਚ ਰਲਾ ਕੇ ਆਪ ਖੁਦ ਡੋਰ ਤਿਆਰ ਕਰਦੇ ਸਨ, ਉਸ ਨੂੰ ਡੋਰ ਲਗਾਉਣਾ ਵੀ ਕਿਹਾ ਜਾਂਦਾ ਸੀ। ਇਸ ਲਈ ਸਾਨੂੰ ਇਸ ਤਰ੍ਹਾਂ ਦੀ ਡੋਰ ਦੀ ਵਰਤੋਂ ਕਰਨੀ ਚਾਹੀਦੀ ਹੈ। ਹਰੇਕ ਨਾਗਰਿਕ ਨੂੰ ਚਾਇਨਾ ਡੋਰ ਦੇ ਨੁਕਸਾਨਾਂ ਨੂੰ ਸਮਝ ਕੇ ਉਸ ਦਾ ਵਿਰੋਧ ਕਰਨਾ ਚਾਹੀਦਾ ਹੈ, ਜਿਸ ਨਾਲ ਸਮਾਜਿਕ ਤੌਰ 'ਤੇ ਸਾਰਿਆਂ ਦੀ ਜ਼ਿੰਮੇਵਾਰੀ ਲੈਣ ਦੀ ਜ਼ਰੂਰਤ ਹੈ, ਤਾਂ ਜੋ ਇਸ ਦੇ ਰੋਕਥਾਮ ਦੇ ਯਤਨ ਨੂੰ ਸਫਲ ਕੀਤਾ ਜਾ ਸਕਦੇ ਹਾਂ।
ਚਾਇਨਾ ਡੋਰ ਦੇ ਨੁਕਸਾਨਾਂ ਨੂੰ ਸਮਝਣਾ ਅਤੇ ਇਸ ਦੀ ਵਰਤੋਂ ਨੂੰ ਰੋਕਣ ਲਈ ਜ਼ਰੂਰੀ ਕਦਮ ਚੁੱਕਣਾ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ। ਇਹ ਸਿਰਫ ਖੇਡਾਂ ਦਾ ਮਾਮਲਾ ਹੀ ਨਹੀਂ, ਸਗੋਂ ਮਨੁੱਖਤਾ, ਪ੍ਰਕਿਰਤੀ ਅਤੇ ਸਮਾਜਿਕ ਸੁਰੱਖਿਆ ਦਾ ਮੁੱਦਾ ਹੈ। ਚਾਇਨਾ ਡੋਰ ਦੀ ਵਰਤੋਂ ਬੰਦ ਕਰਕੇ ਅਸੀਂ ਇੱਕ ਸੁਰੱਖਿਅਤ, ਸੁੰਦਰ ਭਵਿੱਖ ਦੀ ਰਚਨਾ ਕਰ ਸਕਦੇ ਹਾਂ। ਇਸ ਲਈ ਆਓ ਇਸ ਸਾਰੇ ਬਸੰਤ ਪੰਚਮੀ 'ਤੇ ਅਜਿਹੇ ਉਪਰਾਲੇ ਕਰੀਏ ਕਿ ਇਹ ਪ੍ਰਕਿਰਤੀ ਅਤੇ ਕੁਦਰਤੀ ਨੁਹਾਰ ਨੂੰ ਹੋਰ ਵੀ ਸੁੰਦਰ ਰੂਪ ਦੇਣ ਵਿੱਚ ਸਹਾਇਕ ਬਣ ਸਕੀਏ ਜੀ। ਇਸ ਲਈ ਦੋਸਤੋ, ਸਾਰੇ ਤੱਤਾਂ ਨੂੰ ਮੁੱਖ ਰੱਖਦੇ ਹੋਏ ਚਾਇਨਾ ਡੋਰ ਦੀ ਵਰਤੋਂ ਘੱਟ ਤੋਂ ਘੱਟ ਕਰਨੀ ਚਾਹੀਦੀ ਹੈ। ਜੇਕਰ ਲੇਖ ਚੰਗਾ ਲੱਗਾ ਹੋਵੇ ਤਾਂ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।